ਓਏ ਪ੍ਰੀਤੋ, ਇਹਨੂੰ ਲੈ ਜਾ ਮੇਰੇ ਸਾਲੇ ਨੂੰ, ਆਪਣੇ ਘਰੇ ਆ ਕੇ ਬਕਵਾਸ ਕਰੀ ਜਾਂਦਾ। ਕਾਹਨੂੰ ਮੇਤੋਂ ਇਹਦਾ ਇਹ ਬਣਾ ਕਰਾਉਣਾ? ਜੇ ਮੈਂ ਉੱਠਦਾ ਉੱਠਦਾ ਉੱਠ ਗਿਆ ਨਾ, ਇਹਨੂੰ ਠਾ ਦੂੰ ਇੱਥੋਂ, ਸਮਝਾ ਲਾ ਇਹਨੂੰ। ਉਹ ਕਿਆ ਗੱਲ ਕਰਤੀ ਤੂੰ? ਭਰਜਾਈ ਨੂੰ ਕੀ ਧਮਕਾਉਣਾ ਓਏ? ਤੂੰ ਮੇਰੇ ਨਾਲ ਲੈ ਪੰਗਾ ਜਿਹੜਾ ਲੈਣਾ। ਵੱਡਾ ਬੈਲੀ ਆਇਆ ਉੱਠਦਾ ਉੱਠਦਾ ਉੱਠਦਾ, ਮੇਰੇ ਸਾਲੇ ਦੇ ਸਿਰ ਤੇ ਦੇ ਕੇ ਆ ਪੂਰੀ ਕੁੱਟੂ। ਲੱਗਿਆ ਵੱਡਾ ਬੈਲੀ ਮੈਨੂੰ ਕਹਿੰਦਾ ਵੀ ਇਹਨੂੰ ਫੜ ਲਾ, ਫੜ ਲਾ। ਤੂੰ ਉੱਠ ਹੀ ਖੜਨਾ, ਉੱਠ ਹੀ ਖੜਦੇ ਏਦਾਂ ਮੈਂ। ਓਏ ਜੇ ਮੇਰੇ ਚੁੱਕ ਨਾ ਪਈ ਹੁੰਦੀ ਨਾ ਧਰਨ, ਮੈਂ ਤੈਨੂੰ ਉੱਠ ਕੇ ਦਿਖਾ ਦਿੰਦਾ। ਮੇਰਾ ਸਾਲਾ ਹੁਣ ਮੇਰਾ ਫਾਇਦਾ ਚੱਕਦਾ ਵਾ, ਦੱਸ ਲੈ। ਨਾਲੇ ਤੇਰੇ ਕਹੇ ਤੇ ਉਦਣ ਮੈਂ ਬਿਨਾਂ ਸੱਦੇ ਵਿਆਹ ਤੇ ਗਿਆ, ਤੇਰੇ ਪਿੱਛੇ ਬੜਾਂ ਕਰਾਇਆ, ਤੇਰੇ ਪਿੱਛੇ ਧਰਨ ਪਵਾਈ। ਹੁਣ ਮੇਰਾ ਸਾਲਾ ਮੇਤੀ ਤਿੰਗੜਦਾ ਵਾ। ਜੇ ਨਾ ਹੁੰਦੀ ਨਾ ਮੇਰੇ ਧਰਨ ਪਈ, ਤੈਨੂੰ ਉੱਠ ਕੇ ਦੱਸ ਦਿੰਦਾ ਮੈਂ, ਜਿਹੜਾ ਤੂੰ ਬੈਲੀ ਬਣਿਆ ਵਾ। ਉਹ ਕਿਆ ਗੱਲ ਕਰਤੀ? ਪਹਿਲਾਂ ਆਪਦੀਆਂ ਧਰਨਾ ਕਢਾ ਕੇ ਆਇਓ, ਫਿਰ ਚੰਨੀ ਬਦਮਾਸ਼ ਨਾਲ ਪੰਗੇ ਲਿਓ। ਬਣੇ ਫਿਰਦੇ ਆ ਮੁੱਖ ਮੰਤਰੀ ਪੰਜਾਬ ਦੇ, ਬੱਖੀ ਦੁਖਦੀ ਆ, ਇਹਨਾਂ ਨੇ ਕਰਨਾ ਕੰਮ।